ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ 'ਚ ਰੋਜ਼ਾਨਾ ਸੰਗਤ ਦਰਸ਼ਨ ਕਰਦੀ ਹੈ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ, ਇਸ ਸਥਾਨ ਤੇ ਜਿਹੜਾ ਵੀ ਕੋਈ ਸੇਵਾ ਕਰਦਾ, ਉਹ ਆਪਣੇ ਆਪ ਨੂੰ ਧੰਨ ਸਮਝਦਾ ਹੈ। TVS company ਜਦੋਂ ਵੀ ਕੋਈ ਆਪਣਾ ਟੂ ਵੀਲਰ ਨਵਾਂ ਕੋਈ ਲਾਂਚ ਕਰਦੀ ਹੈ, ਉਹਦਾ ਪਹਿਲਾ ਜਿਹੜਾ ਟੂ ਵੀਲਰ ਜਾਂ ਨਵਾਂ ਕੋਈ ਲਾਂਚ ਹੁੰਦਾ, ਉਹ ਪਹਿਲਾਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭੇਟ ਕਰਦੇ ਨੇ, ਕਿਉਂਕਿ ਇਹਨਾਂ ਦੀ ਹਰ ਮਨੋਕਾਮਨਾ ਗੁਰੂ ਰਾਮਦਾਸ ਪੂਰੀ ਕਰਦਾ। ਇਹ ਇਸ ਕਰਕੇ ਜਦੋਂ ਵੀ ਕੋਈ ਨਵਾਂ ਟੂ ਵੀਲਰ ਲਾਂਚ ਹੁੰਦਾ ਆ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭੇਟ ਕਰਦੇ ਆ। ਅੱਜ ਵੀ ਇਹਨਾਂ ਵੱਲੋਂ ਨਵਾਂ TVS ਦਾ ਇੱਕ ਲਾਂਚ ਕੀਤਾ ਗਿਆ ਮੋਟਰਸਾਈਕਲ, ਉਹ ਅੱਜ ਭੇਟ ਕਰਨ ਆਏ ਆ। ਇਹਨਾਂ ਦੇ ਜਿਹੜੇ ਸ੍ਰੀ ਅਰਵਿੰਦ ਗੁਪਤਾ ਜੀ ਰੀਜਨਲ ਮੈਨੇਜਰ ਨੇ, ਰੀਜਨਲ ਮੈਨੇਜਰ ਹੈੱਡ ਆ, ਜਿਹੜੇ ਬਿਜ਼ਨਸ ਹੈੱਡ ਨੇ, ਉਹ ਆਏ ਨੇ। ਇਹਨਾਂ ਦੇ ਨਾਲ ਸ੍ਰੀ ਐਸ ਐਸ ਜੌਹਰੀ ਜੀ ਏਰੀਆ ਮੈਨੇਜਰ ਨੇ, ਉਹ ਵੀ ਆਏ ਨੇ। ਸ਼੍ਰੀ ਸੁਚੇਤ ਤਿਆਗੀ ਜੀ ਏਰੀਆ ਮੈਨੇਜਰ ਸਰਵਿਸ, ਉਹ ਵੀ ਆਏ ਨੇ। ਸਰਦਾਰ ਗੁਰਪ੍ਰੀਤ ਸਿੰਘ ਜੀ ਟੈਰੀਟਰੀ ਸਰਵਿਸ ਮੈਨੇਜਰ, ਸ਼੍ਰੀ ਅੰਕੁਰ ਜੀ ਟੈਰੀਟਰੀ ਮੈਨੇਜਰ, ਉਹ ਵੀ ਆਏ ਨੇ। ਮੈਂ ਸਾਰਿਆਂ ਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਧੰਨਵਾਦ ਕਰਦਾ, ਕਿਉਂਕਿ ਇਹ ਉਹ ਸਥਾਨ ਆ ਜਿੱਥੇ ਹਰ ਸਿੱਖ ਦਾ, ਚਾਹੇ ਉਹ ਕਿਸੇ ਵੀ ਧਰਮ ਦਾ ਆ, ਚਾਹੇ ਹਿੰਦੂ ਹੈ, ਮੁਸਲਮਾਨ ਆ, ਹਰ ਇੱਕ ਦਾ ਸਿਰ ਨਾਲ ਝੁਕਦਾ ਆ। ਇਸ ਦਰ ਤੇ ਆ ਕੇ ਜਿਹੜੀ ਹਉਮੈ, ਹੰਕਾਰ, ਉਹ ਖਤਮ ਹੋ ਜਾਂਦਾ ਆ ਤੇ ਚੜ੍ਹਦੀ ਕਲਾ ਜਿਹੜੀ ਉਹ ਹਰ ਇੱਕ ਜਿਹੜਾ ਕੋਈ ਇੱਥੇ ਨਤਮਸਤਕ ਹੁੰਦਾ, ਉਹ ਸਮਝਦਾ ਕਿ ਮੈਂ ਚੜ੍ਹਦੀ ਕਲਾ 'ਚ ਇੱਥੋਂ ਦਰਸ਼ਨ ਕਰਕੇ ਜਾ ਰਿਹਾ। ਅੱਜ ਇਹ ਆਏ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਇਹਨਾਂ ਨੇ ਮੋਟਰਸਾਈਕਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਭੇਟ ਕੀਤਾ। ਮੈਂ ਇਹਨਾਂ ਦਾ, ਇਹਨਾਂ ਦੀ ਟੀਮ ਦਾ, ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਵੱਲੋਂ ਤੇ ਆਪਣੀ ਟੀਮ ਵੱਲੋਂ ਧੰਨਵਾਦ ਕਰਦਾ। ਗੁਰੂ ਮਹਾਰਾਜ ਇੱਦਾਂ ਹੀ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ ਤੇ ਇੱਦਾਂ ਹੀ ਅਗਾਂਹ ਇਹ ਗੁਰੂ ਮਹਾਰਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, नमस्कार। मेरा नाम अरविंद गुप्ता है, मैं TVS motor company से हूँ। TVS motor company का और हमारे पूरे परिवार का श्री हरमंदिर साहब में बहुत अटूट विश्वास है और इनका आशीर्वाद हमारी कंपनी पे चल रहा है, इसलिए आज कंपनी काफ़ी ग्रो कर रही है। और जैसी हमारी प्रथा है, हमारे ऑनर्स का नियम है कि हम जब भी कोई नई गाड़ी लॉन्च करते हैं हिंदुस्तान में या हिंदुस्तान के बाहर भी, वो गाड़ी हम ज़रूर हरमंदिर साहब के यहाँ समर्पित करते हैं। और उसी श्रृंखला में हमें अपनी नई अपाचे RTR 310 लेके आए हैं, जो सबसे बढ़िया मोटरसाइकिल है रेसिंग सेगमेंट में। और आज मैं सौभाग्यशाली हूँ कि मुझे हरमिंदर साहब में मौका मिला है यहाँ आने का, ये गाड़ी की भेंट करने का और दर्शन का। तो मैं रिक्वेस्ट करूँगा आप सभी से कि आप कंपनी को और I think company को भी हरमिंदर साहब का आशीर्वाद मिलेगा और हमें ऐसे ही मौका मिलता रहेगा। हम बार बार हरमिंदर साहब आते रहेंगे और दर्शन करते रहेंगे। Thank you.